ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਕਸਬਾ ਬਜਵਾੜਾ, ਤੇ ਬਜਵਾੜਾ ਵਿਖੇ ਤੁਹਾਨੂੰ ਵਿਖਾਵਾਂਗੇ ਪੁਰਾਤਨ ਇਤਿਹਾਸਕ ਕਿਲ੍ਹਾ। ਇਹ ਹੈ ਸਾਹਮਣੇ ਨਜ਼ਰ ਆ ਰਿਹਾ ਪੁਰਾਤਨ ਇਤਿਹਾਸਕ ਕਿਲ੍ਹਾ, ਬਜਵਾੜਾ ਕਿਲ੍ਹਾ। ਇਸ ਕਿਲ੍ਹੇ ਨੇ ਕਈ ਸਦੀਆਂ ਬੜੇ ਹੀ ਉਤਰਾਅ ਚੜ੍ਹਾਅ ਵੇਖੇ ਹਨ। ਪੰਜਾਬ ਦੇ ਇਤਿਹਾਸ ਦਾ ਗਵਾਹ ਇਹ ਕਿਲ੍ਹਾ ਅੱਜ ਖੰਡਰ ਦਾ ਰੂਪ ਧਾਰਨ ਕਰ ਗਿਆ ਹੈ। ਤੁਹਾਨੂੰ ਇਹ ਕਿਲ੍ਹਾ ਵਿਖਾਵਾਂਗੇ, ਜਿਹਦੇ ਖੰਡਰ ਹੀ ਬਾਕੀ ਰਹਿ ਗਏ ਹਨ। ਕਸਬਾ ਬਜਵਾੜਾ ਜ਼ਿਲ੍ਹਾ ਹੈੱਡਕੁਆਰਟਰ ਹੁਸ਼ਿਆਰਪੁਰ ਤੋਂ ਲਗਭਗ 3 ਕਿਲੋਮੀਟਰ ਚੜ੍ਹਦੇ ਔਰ ਦੱਖਣ ਦੀ ਗੁੱਟ ਤੇ ਵਾਕਿਆ ਹੈ ਤੇ ਬੜਾ ਹੀ ਪੁਰਾਤਨ ਕਸਬਾ ਹੈ। ਇਸ ਤੇ ਕਈ ਹਾਕਮ ਕਾਬਜ ਰਹੇ। ਇਤਿਹਾਸ ਦੀ ਖੋਜ ਅਨੁਸਾਰ ਪਤਾ ਲੱਗਦਾ ਹੈ, ਕਦੀ ਇੱਥੇ ਨਾਰੂ ਗੋਤ ਦੇ ਰਾਜਪੂਤ ਮੁਸਲਮਾਨਾਂ ਦਾ ਬਸੇਰਾ ਹੁੰਦਾ ਸੀ, ਜਿਨ੍ਹਾਂ ਨੂੰ 15ਵੀਂ ਸ਼ਤਾਬਦੀ 'ਚ ਇੱਥੋਂ ਪਠਾਣਾਂ ਨੇ ਭਜਾ ਦਿੱਤਾ ਤੇ ਅੱਜ ਵੀ ਨਾਰੂ ਰਾਜਪੂਤਾਂ ਦੇ ਪਿੰਡ ਹੁਸ਼ਿਆਰਪੁਰ ਦੇ ਆਲੇ ਦੁਆਲੇ ਮਿਲਦੇ ਹਨ। ਆਹ ਦੇਖੋ ਜੀ, ਪੁਰਾਣੀਆਂ ਇੱਟਾਂ, ਜਿਸ ਤੋਂ ਪਤਾ ਲੱਗਦਾ ਹੈ ਇਸ ਕਿਲ੍ਹੇ ਦੀ ਪੁਰਾਤਨਤਾ ਦਾ। ਅੱਜ ਵੀਰਾਨ ਖੜ੍ਹਾ ਨਜ਼ਰ ਆ ਰਿਹਾ ਹੈ। ਆਓ ਕੋਸ਼ਿਸ਼ ਕਰਦੇ ਹਾਂ ਇਸ ਦਾ ਦਰਵਾਜ਼ਾ ਲੱਭਣ ਦੀ, ਜਿਸ ਰਾਹੀਂ ਅਸੀਂ ਤੁਹਾਨੂੰ ਅੰਦਰੋਂ ਵੀ ਵਿਖਾ ਸਕੀਏ। ਬਸ ਇਹ ਇੱਕ ਤਿੰਨ ਮੰਜ਼ਿਲਾ ਭਾਗ ਬਚਿਆ ਹੈ, ਬਾਕੀ ਸਭ ਖੁਰਦ-ਬੁਰਦ ਹੋ ਗਿਆ, ਖਤਮ ਹੋ ਗਿਆ ਕਿਲ੍ਹਾ। ਆਹ ਦੇਖੋ, ਉੱਤੋਂ ਫਾਇਰਿੰਗ ਵਾਸਤੇ ਬਣੇ ਹੋਏ ਨਿਸ਼ਾਨ, ਝਰੋਖੇ ਬਣੇ ਹੋਏ ਹਨ। ਤੇ ਵਿਰਾਸਤੀ ਇਹ ਕਿਲ੍ਹਾ ਹੈ, ਲੇਕਿਨ ਅੱਜ ਖੰਡਰ ਦਾ ਰੂਪ ਧਾਰਨ ਕਰ ਗਿਆ ਹੈ। ਇਸ ਦੀ ਕੋਈ ਸਾਂਭ ਸੰਭਾਲ ਨਹੀਂ ਹੋ ਰਹੀ। ਤੇ ਇਹ ਵੇਖੋ ਜੀ, ਵਾਹ, ਕਦੀ ਲੱਗਦੀਆਂ ਸਨ ਇੱਥੇ ਰੌਣਕਾਂ। ਓਹੋ, ਆਹ ਦੇਖੋ, ਸਭ ਢਹਿ ਗਿਆ ਹੈ। ਛੋਟੀਆਂ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਇੱਕ ਪੁਰਾਤਨ ਕਿਲ੍ਹਾ, ਕਿਲ੍ਹਾ ਬਜਵਾੜਾ। ਤੇ ਇਹ ਸਾਹਮਣੇ ਨਜ਼ਰ ਆ ਰਹੇ ਹਨ ਫਾਇਰ ਜ਼ੋਨ। ਇੱਧਰ ਦੀ ਵੇਖਦੇ ਹਾਂ ਕੋਈ ਇਸ ਦਾ ਮੁੱਖ ਦਵਾਰ ਕਿੱਧਰ ਸੀ, ਕੋਈ ਪਤਾ ਨਹੀਂ ਲੱਗ ਰਿਹਾ। ਕਹਿੰਦੇ ਹਨ ਇੱਕ ਕਾਫੀ ਵੱਡਾ ਕਿਲ੍ਹਾ ਸੀ, ਬਸ ਇਹੋ ਹੀ ਇਹਦਾ ਪੋਰਸ਼ਨ ਬਚਿਆ ਹੈ, ਬਾਕੀ ਸਭ ਢਹਿ ਗਿਆ ਹੈ। ਇਹ ਲੱਗਦਾ ਕੋਈ ਇਹਦਾ ਦਰਵਾਜ਼ਾ ਹੋਏਗਾ, ਮੇਨ ਗੇਟ ਹੋਏਗਾ। ਇਹ ਲੇਕਿਨ ਬੜੀ ਹੀ ਜੰਗਲੀ ਬੂਟੀ ਉੱਗੀ ਹੋਈ ਹੈ।
ਇਹ ਦੇਖੋ ਬਣੇ ਹੋਏ ਝਰੋਖੇ ਜਿਹੇ, ਜਿੱਥੋਂ ਦੀ ਉਹ ਫਾਇਰ ਹੁੰਦਾ ਸੀ, ਜਿਸ ਵਿੱਚ ਫੌਜੀ ਖੜ੍ਹੇ ਹੁੰਦੇ ਸਨ ਤੇ ਬਾਹਰ ਫਾਇਰ ਕਰਦੇ ਸਨ ਇਸ ਕਿਲ੍ਹੇ ਦੀ ਸੁਰੱਖਿਆ ਵਾਸਤੇ। ਤੇ ਕਿਲ੍ਹੇ ਦੇ ਲਹਿੰਦੇ ਵੱਲ ਇਹ ਇੱਕ ਪੁਰਾਤਨ ਖੂਹ ਹੈ, ਸ਼ਾਇਦ ਕਦੀ ਇਹ ਕਿਲ੍ਹੇ ਦੇ ਅੰਦਰ ਰਿਹਾ ਹੋਵੇਗਾ। ਇਹ ਦੇਖੋ ਜੀ, ਪੁਰਾਣਾ ਖੂਹ। ਲੋਧੀ ਵੰਸ਼ ਤੋਂ ਹੀ ਬੁਖਾਰੇ ਤੋਂ ਦਿੱਲੀ ਵੱਲ ਵਪਾਰ ਔਰ ਪਹਾੜਾਂ ਵੱਲ ਵਪਾਰ ਲਈ ਇਹ ਸੈਂਟਰ ਹੁੰਦਾ ਸੀ, ਮੁੱਖ ਕੇਂਦਰ ਹੁੰਦਾ ਸੀ, ਜਿਵੇਂ ਕਿ ਜੈਜੋਂ ਔਰ ਇਹ BAJWARA HOSHIARPUR ਕਸਬਾ ਬਾਅਦ ਵਿੱਚ ਵਸਿਆ, ਲੇਕਿਨ ਕਸਬਾ ਬਜਵਾੜਾ ਉਸ ਤੋਂ ਕਈ ਸਦੀਆਂ ਪਹਿਲਾਂ ਦਾ ਵਸਿਆ ਹੋਇਆ ਸੀ।
ਆਹ ਸਾਡੇ ਬੰਦੇ ਦੀ ਪੈਲੀ ਸੀ, ਪਰੋਹਣੇ ਤੋਂ, ਪਰੋਹਣੇ ਸਾਡੇ ਤੋਂ ਛੋਟਾ ਸੀ, ਉਹਦੀ ਪੈਲੀ ਸੀ। ਉਹ ਮਡੇਰੀ ਤੁਰ ਗਿਆ ਈ, ਵੇਚ ਕੇ ਚਲ ਗਿਆ ਏ।
ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ ਕਿ ਲਹਿੰਦੇ ਪੰਜਾਬ ਤੋਂ ਸੰਨ 47 ਚ ਉੱਜੜ ਕੇ ਆਏ ਕੁਝ ਲੋਕਾਂ ਨੇ ਇੱਥੇ ਖੇਤੀ ਕਰਨੀ ਸ਼ੁਰੂ ਕਰਤੀ ਇਸ ਕਿਲ੍ਹੇ ਦੇ ਆਲੇ ਦੁਆਲੇ, ਲੇਕਿਨ ਹੁਣ ਇੱਥੇ ਖੇਤ ਨਹੀਂ ਹਨ। ਇਹ ਦੇਖੋ ਜੀ, ਕਿਵੇਂ ਢਹਿ ਰਿਹਾ ਇਹ ਕਿਲ੍ਹਾ, ਛੋਟੀ ਛੋਟੀ ਇੱਟਾਂ ਦਾ ਕਿਲ੍ਹਾ ਹੈ ਤੇ ਇਹ ਸਾਰਾ ਖਾਲੀ ਪਿਆ ਹੋਇਆ। ਤੇ ਇਹ ਹੈ ਬਜਵਾੜੇ ਦਾ ਇਤਿਹਾਸਕ ਕਿਲ੍ਹਾ। ਇਹੋ ਹੀ ਮੇਨ ਦੀਵਾਰ ਜਿਹੜੀ ਬਚੀ ਲੱਗਦੀ ਹੈ। ਹੁਸ਼ਿਆਰਪੁਰ ਗਜ਼ਟ 1904 ਦੇ ਪੰਨਾ 213 ਅਨੁਸਾਰ ਇਹ ਕਸਬਾ ਮਹਿਮੂਦ ਗਜ਼ਨਵੀ ਦੇ ਹਮਲੇ ਦਾ ਵੀ ਸ਼ਿਕਾਰ ਰਿਹਾ ਹੈ। ਪਠਾਣਾਂ ਦੇ ਕਬਜ਼ੇ ਵੇਲੇ ਹੀ ਇਸ ਕਿਲ੍ਹੇ ਦੀ ਤਮੀਰ ਦੱਸੀ ਜਾਂਦੀ ਹੈ। ਤੇ ਇਹ ਇੱਕ ਛੋਟਾ ਜਿਹਾ ਰਸਤਾ, ਚਲੋ ਇੱਧਰ ਜਾ ਕੇ ਦੇਖਦੇ ਹਾਂ, ਸ਼ਾਇਦ ਇਹਦਾ ਇੱਕ ਦਰਵਾਜ਼ਾ ਮਿਲ ਜਾਵੇ, ਇਹਦੇ ਅੰਦਰੋਂ ਤੁਹਾਨੂੰ ਵਿਖਾਈਏ। ਇੱਧਰ ਸਾਰੇ ਕਬਜ਼ੇ ਹੋ ਗਏ ਹਨ ਤੇ ਬਸ ਇਹ ਹੀ 3 ਕੁ ਫੁੱਟ ਦਾ ਰਸਤਾ ਇਸ ਪਾਸੇ ਦੇ ਕਿਲ੍ਹੇ ਦੇ ਚੜ੍ਹਦੇ ਪਾਸੇ, ਪਰ ਇੱਧਰੋਂ ਵੀ ਬੰਦ ਹੈ। ਇਹਦਾ ਮਤਲਬ ਕਿ ਮੇਨ ਦਰਵਾਜ਼ਾ ਉੱਧਰ ਹੀ ਹੈ, ਇੱਧਰ ਕੋਈ ਦਰਵਾਜ਼ਾ ਨਹੀਂ, ਬਿਲਕੁਲ ਬੰਦ ਹੈ। ਇਸ ਇਤਿਹਾਸਕ ਕਿਲ੍ਹੇ ਦਾ ਜ਼ਿਕਰ ਆਈਨੇ ਅਕਬਰੀ ਵਿੱਚ ਵੀ ਮਿਲਦਾ ਹੈ। ਇਹ ਕਿਲ੍ਹਾ ਕਈ ਯੁੱਧਾਂ ਦਾ ਗਵਾਹ ਰਿਹਾ। ਮੁਗਲਾਂ ਦੇ ਪਤਨ ਤੋਂ ਬਾਅਦ ਇਸ ਤੇ 1802 ਵਿੱਚ ਕਾਂਗੜੇ ਦੇ ਰਾਜਾ ਸੰਸਾਰ ਚੰਦ ਕਟੋਚ ਨੇ ਕਬਜ਼ਾ ਕਰ ਲਿਆ ਸੀ। 1825 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਬਜ਼ਾ ਕਰ ਲਿਆ, ਇਸ ਦੀ ਮੁਰੰਮਤ ਕਰਵਾਈ। ਐਂਗਲੋ ਸਿੱਖ ਵਾਰ ਵਿੱਚ ਸਿੱਖਾਂ ਦੀ ਹਾਰ ਤੋਂ ਬਾਅਦ ਇਸ ਕਿਲ੍ਹੇ ਤੇ ਅੰਗਰੇਜ਼ ਕਾਬਜ਼ ਹੋ ਗਏ। ਅੰਗਰੇਜ਼ਾਂ ਨੇ ਇਸ ਨੂੰ ਮਿਲਟਰੀ ਬੇਸ ਕੈਂਪ ਬਣਾਇਆ ਤੇ 1947 ਤੱਕ ਇਸ ਤੇ ਕਾਬਜ਼ ਰਹੇ, ਲੇਕਿਨ ਇਸ ਨੂੰ ਹੌਲੀ ਹੌਲੀ ਡਿਸਮੈਂਟਲ ਕਰਦੇ ਰਹੇ। ਇੱਥੋਂ ਦੀ ਰੋੜੀ, ਇੱਟਾਂ ਸੜਕਾਂ ਵਿਛਾਉਣ ਵਾਸਤੇ ਪ੍ਰਯੋਗ ਕੀਤੀਆਂ ਗਈਆਂ, ਜਿਸ ਕਰਕੇ ਕਿਲ੍ਹਾ ਬਸ ਇਹ ਅਧੂਰਾ ਹੀ ਰਹਿ ਗਿਆ ਹੈ, ਖਤਮ ਹੋ ਗਿਆ। ਤੇ ਇਹ ਕੁਛ ਸੈਲਾਨੀ, ਕੁਝ ਵਿਜ਼ਟਰ ਆਏ ਨੇ ਵੇਖਣ। ਚਲੋ ਅਸੀਂ ਵੇਖਦੇ ਹਾਂ, ਸ਼ਾਇਦ ਇਹਨਾਂ ਨੂੰ ਪਤਾ ਹੋਵੇ ਦਰਵਾਜ਼ਾ ਕਿੱਧਰ ਹੈ। ਸ਼ਾਇਦ ਕੋਈ ਰਸਤਾ ਮਿਲੇ ਅੰਦਰ ਜਾਣ ਦਾ।
ਰਸਤਾ ਹੀ ਹੈ ਨਹੀਂ, ਤਾਰ ਵੱਲ ਲਈ ਕਿਸੇ ਨੇ ਤਾਰਾਂ ਲਾ ਲਈਆਂ। ਹਾਂਜੀ। ਇਹ ਹੀ ਹੈ ਮੁੱਖ ਗੇਟ।
ਇਹਦੀ ਆਖਰੀ ਵਾਰ ਪਿਛਲੀ ਕੰਧ ਬਚੀ ਆ ਜੀ।
ਹਾਂ।
ਸਾਰਾ ਇਹਦੇ ਢਾਹ ਢੋ ਕੇ, ਕਬਜ਼ੇ ਕੁਬਜ਼ੇ ਹੋ ਗਏ ਲੋਕਾਂ ਦੇ।
ਤੇ ਆਹ ਬਿਲਡਿੰਗ ਹੀ ਆ ਸਾਂਭੀ ਹੋਈ ਆ?
ਨਹੀਂ, ਕੰਧ ਆ, ਸਿਰਫ ਓਨਲੀ ਕੰਧ ਆ।
ਕੰਧ ਆ ਇੱਕ ਇਹ।
ਆਹ ਪਿਛਲੀ ਕੰਧ ਆ।
ਮੇਨ ਡੋਰ ਇਹ ਮੁੱਖ ਦਰਵਾਜ਼ਾ।
ਮੁੱਖ ਦਰਵਾਜ਼ਾ ਨਹੀਂ ਜੀ, ਇਹ ਬੈਕ ਸਾਈਡ ਦੀ ਨਾ ਕੰਧ ਆ ਬਸ। ਇੱਕੋ ਹੀ ਕੰਧ ਹੀ ਆ।
ਨਹੀਂ, ਇਹ ਹੋ ਸਕਦਾ ਏਦਾਂ ਹੀ ਹੋਵੇ ਜਾਂ ਵਿਹੜਾ ਹੀ ਹੋਵੇ ਸਾਰਾ।
ਨਹੀਂ, ਏਦਾਂ ਹੋਵੇ।
ਹਾਂ।
ਸਰਕਾਰ ਦੇ ਪੁਰਾਤੱਤਵ ਵਿਭਾਗ, ਵਿਰਾਸਤ ਸੰਭਾਲ ਮਹਿਕਮੇ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਵੇ ਤੇ ਬੜਾ ਹੀ ਇਤਿਹਾਸਕ ਤੇ ਪੰਜਾਬ ਦੀ ਵਿਰਾਸਤ ਦਾ ਇੱਕ ਕਿਲ੍ਹਾ ਹੈ। ਇਸ ਵਿਰਾਸਤ ਨੂੰ ਸੰਭਾਲਿਆ ਜਾਵੇ, ਜਿੰਨੀ ਜਲਦੀ ਹੋ ਸਕੇ ਇਹਦੀ ਮੁਰੰਮਤ ਕਰਵਾਈ ਜਾਏ, ਆਸੇ-ਪਾਸੇ ਕਬਜ਼ਿਆਂ ਨੂੰ ਸਾਫ਼ ਕੀਤਾ ਜਾਵੇ ਤਾਂ ਕਿ ਇਹ ਵਿਰਾਸਤ ਸਾਂਭੀ ਜਾ ਸਕੇ। ਸ਼ੇਰ ਸ਼ਾਹ ਸੂਰੀ ਦਾ ਵੀ ਜਨਮ ਬਜਵਾੜੇ ਕਸਬੇ ਵਿੱਚ ਹੋਇਆ ਸੀ, ਜਿਹੜੇ ਕਿ ਬਾਅਦ ਵਿੱਚ ਹਿੰਦੁਸਤਾਨ ਦੇ ਸਮਰਾਟ ਬਣੇ। ਤੇ ਬੈਜੂ ਬਾਵਰਾ ਗੀਤਕਾਰ, ਉਹਨਾਂ ਦਾ ਜਨਮ ਵੀ ਇੱਥੇ ਹੋਇਆ ਸੀ। ਤੇ ਮਾਤਾ ਸੁੰਦਰੀ ਜੀ ਦਾ ਜਨਮ ਵੀ ਬਜਵਾੜਾ ਕਸਬੇ ਵਿੱਚ ਹੋਇਆ, ਜਿਨ੍ਹਾਂ ਦੀ ਯਾਦ ਵਿੱਚ ਕਸਬੇ ਵਿੱਚ ਇੱਕ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ ਹੈ।